ਨਵੀਨ ਅਰੋੜਾ ਕਤਲ ਮਾਮਲੇ ਵਿੱਚ ਵੱਡੀ ਅਪਡੇਟ ਤੇ ਕੱਲ ਰਾਤ ਪੁਲਿਸ ਨੇ ਕਰ ਦਿੱਤਾ ਵੱਡਾ ਐਨਕਾਊਂਟਰ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਸਮੇਂ ਦੀ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। RSS ਨੇਤਾ ਜਗਨਨਾਥ ਦੇ ਪੋਤਰੇ ਨਵੀਨ ਅਰੋੜਾ ਦੇ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ, ਜਿੱਥੇ ਕਿ ਹੁਣ ਪ੍ਰਸ਼ਾਸਨ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਤੇ ਜੋ ਇਸ ਕਤਲ ਦਾ ਮਾਸਟਰਮਾਈਂਡ ਜਤਨ ਕਾਲੀਆ ਜਿਸ ਦਾ ਨਾਮ ਦੱਸਿਆ ਜਾਂਦਾ ਹੈ, ਉਸ ਦਾ ਐਨਕਾਊਂਟਰ ਦੇਰ ਰਾਤ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਕਿ ਫਿਰੋਜ਼ਪੁਰ ਦੇ ਮਲਾਵਾਲਾ ਰੋਡ ਦੇ ਉੱਤੇ ਆਉਣ ਦੀ ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਤੇ ਪੁਲਿਸ ਵੱਲੋਂ ਘੇਰਾਬੰਦੀ ਕੀਤੀ ਜਾਂਦੀ ਹੈ ਤੇ ਜਦੋਂ ਤੇਜ਼ ਰਫ਼ਤਾਰ ਤੇ ਆ ਰਿਹਾ ਹੁੰਦਾ ਹੈ ਤੇ ਪੁਲਿਸ ਵੱਲੋਂ ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ, ਲੇਕਿਨ ਜਦੋਂ ਉਹ ਨਹੀਂ ਰੁਕਦਾ ਬਲਕਿ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੰਦਾ ਹੈ। ਇਸ ਦੌਰਾਨ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ ਤੇ ਦੱਸਿਆ ਜਾਂਦਾ ਕਿ ਪੈਰ ਤੇ ਗੋਲੀ ਲੱਗੀ ਹੈ ਤੇ ਘਾਇਲ ਹੋ ਗਿਆ ਹੈ ਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ। ਯਾਨੀ ਕਿ ਕੱਲ ਰਾਤ ਪੁਲਿਸ ਦੇ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਨਵੀਨ ਅਰੋੜਾ, RSS ਨੇਤਾ ਜਗਨਨਾਥ ਦੇ ਪੋਤਰੇ ਨਵੀਨ ਅਰੋੜਾ ਦੇ ਕਤਲ ਮਾਮਲੇ ਵਿੱਚ ਵੱਡਾ ਐਕਸ਼ਨ ਪੁਲਿਸ ਵੱਲੋਂ ਕੀਤਾ ਗਿਆ। ਦੇਖ ਸਕਦੇ ਹੋ ਤਸਵੀਰਾਂ, ਐਸਐਸਪੀ ਫਿਰੋਜ਼ਪੁਰ ਦੇ ਵੱਲੋਂ ਜਿਹੜੀ ਪੂਰੀ ਜਾਣਕਾਰੀ ਦਿੱਤੀ ਗਈ ਕਿ ਆਖਿਰਕਾਰ ਕਿਸ ਤਰੀਕੇ ਨਾਲ ਇਸ ਪੂਰੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਇਸ ਸਮੇਂ ਦੀ ਵੱਡੀ ਖਬਰ ਸਾਂਝੀ ਕਰ ਰਿਹਾ ਜਿੱਥੇ ਕਿ RSS ਨੇਤਾ ਜਗਨਨਾਥ ਦੇ ਪੋਤਰੇ ਨਵੀਨ ਅਰੋੜਾ ਨਵੀਨ ਅਰੋੜਾ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਦਾ ਇਹ ਵੱਡਾ ਐਕਸ਼ਨ ਦੇਰ ਰਾਤ ਹੋਇਆ, ਇੱਕ ਵੱਡਾ ਐਨਕਾਊਂਟਰ ਤੇ ਬਦਮਾਸ਼ਾਂ ਨੂੰ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਸ ਨੂੰ ਢਾਇਆ ਗਿਆ। ਇਸ ਸਮੇਂ ਪੁਲਿਸ ਦੀ ਹਿਰਾਸਤ ਵਿੱਚ ਹੈ, ਸਿਵਲ ਹਸਪਤਾਲ 'ਚ ਜੇਰੇ ਇਲਾਜ ਹੈ, ਜਿੱਥੇ ਕਿ ਦੇਰ ਰਾਤ ਕੱਲ ਪੁਲਿਸ ਵੱਲੋਂ ਇੱਕ ਵੱਡਾ ਐਕਸ਼ਨ ਕੀਤਾ ਗਿਆ।
ਸਰ, ਜਿਹੜਾ ਐਨਕਾਊਂਟਰ ਕੀਤਾ ਗਿਆ, ਕਿੱਥੇ ਕੀਤਾ ਗਿਆ ਤੇ ਕਿਸ ਵਿਅਕਤੀ ਤੇ ਜਿਹੜਾ ਹੈ?
ਇਹ ਜੀ ਜਿਹੜਾ ਅ, ਪਿੱਛੇ ਮਰਡਰ ਹੋਇਆ ਸੀਗਾ, ਉਹਦੇ ਵਿੱਚ ਜਿਹੜਾ ਇੱਕ ਗੁਰਸਿਮਰਨ ਏਲੀਅਸ ਜਤਨ ਕਾਲੀ, ਉਹ ਵਾਂਟਡ ਸੀ ਤੇ ਉਸ ਦੀ ਇਨਫੋਰਮੇਸ਼ਨ ਜਿਹੜੀ ਸਾਡੀ ਅ, ਸਾਰੇ ਪਾਸਿਓਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ। ਇਨਫੋਰਮੇਸ਼ਨ ਮਿਲਣ ਤੇ ਪਤਾ ਲੱਗਿਆ ਵੀ ਉਹ ਇੱਧਰ ਆਰਐਫਕੇ ਰੋਡ ਤੇ ਅੱਗੇ ਸੋਢੀ ਵਾਲੇ ਦੇ ਕੋਲੇ ਇੱਧਰਲੇ ਪਾਸੇ ਉਹ ਉਹ ਘੁੰਮ ਫਿਰ ਰਿਹਾ ਤੇ ਇਨਫੋਰਮੇਸ਼ਨ ਬੇਸਡ ਨਾਕਾਬੰਦੀਆਂ ਕੀਤੀਆਂ ਗਈਆਂ। ਇੱਕ ਨਾਕੇ ਤੇ ਸਾਡੇ D S P city, D S P D C A incharge ਤੇ ਐਸਐਚਓ ਸਿਟੀ ਵਗੈਰਾ ਉੱਥੇ ਸੀਗੇ, ਤਾਂ ਉਸ ਜਗ੍ਹਾ ਤੇ ਇੱਕ ਮੋਟਰਸਾਈਕਲ ਬਹੁਤ ਤੇਜ਼ ਰਫ਼ਤਾਰ ਚ ਆਇਆ, ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। ਉਸਨੇ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ, ਗੱਡੀਆਂ ਨੇ ਫੋਲੋ ਕੀਤਾ ਤੇ ਉਸਨੇ ਅੱਗੇ ਅ, ਪੁਲਿਸ ਪਾਰਟੀ ਤੇ ਫਾਇਰ ਕੀਤੇ।
ਜੀ।
ਉਹ ਫਾਇਰ ਸਾਡੀ ਗੱਡੀ ਦੇ ਸ਼ੀਸ਼ੇ ਤੇ ਵੀ ਵੱਜੇ, ਮਤਲਬ ਬਚਤ ਰਹਿ ਗਈ ਜਿਹੜਾ ਸਾਡੇ ਡਰਾਈਵਰ ਦੀ ਸੀਟ ਵੱਲ ਨੂੰ ਉਸਨੇ ਫਾਇਰ ਕੀਤਾ ਸੀ ਤੇ ਉਹਦੇ ਲੱਗ ਸਕਦਾ ਸੀ। ਤੇ ਉਹ ਜਦੋਂ ਗੱਡੀਆਂ ਰੋਕ ਕੇ ਜਵਾਬੀ ਫਾਇਰ ਕੀਤਾ ਅੱਗਿਓਂ ਉਸ ਨੂੰ ਵਾਰਨਿੰਗ ਦਿੰਦੇ ਹੋਏ, ਤਾਂ ਉਸ ਦੇ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਇਸੇ ਇਲਾਜ ਵਾਸਤੇ ਇੱਥੇ ਸਿਵਲ ਹਸਪੀਟਲ ਦਾਖਲ ਕਰਾਇਆ।
ਹੁਣ
ਸਰ, ਜਿਸ ਵੈਪਨ ਨਾਲ ਉਸਨੇ ਫਾਇਰ ਕੀਤਾ, ਕਿ ਉਹੀ ਵੈਪਨ ਜੋ ਵਰਤਿਆ ਗਿਆ?
ਇਹ ਹਜੇ ਚੈੱਕ ਕਰਾਂਗੇ ਜੀ, ਚੈੱਕ ਕਰਾਂਗੇ। ਉਹ ਬੱਤੀ ਬੋਰ ਦਾ ਇੱਕ ਪਿਸਟਲ ਹੈ ਜਿਸ ਦੇ ਨਾਲ ਫਾਇਰ ਕੀਤੇ ਆ, ਉਹ ਉਹ ਅਸੀਂ ਰਿਕਵਰ ਕੀਤਾ ਤੇ ਬਾਕੀ ਕੀ ਇਹ ਉਹੀ ਵੈਪਨ ਹੈ ਜਿਸ ਦੇ ਨਾਲ ਮਰਡਰ ਵੈਪਨ ਹੈ ਕਦੀ, ਇਹ ਬਾਅਦ ਦੀ ਤਫਤੀਸ਼ ਦਾ ਹਿੱਸਾ।
ਹੁਣ ਤੱਕ ਟੋਟਲ ਕਿੰਨੇ ਜਿਹੜੇ ਗ੍ਰਿਫਤਾਰ ਕਰ ਲਏ?
ਦੋ ਪਹਿਲਾਂ ਕੀਤੇ ਸੀ ਜੀ, ਇੱਕ ਕਨਵ ਤੇ ਹਰਸ਼, ਤੇ ਇਹ ਤੀਜਾ ਜਿਹੜਾ ਜਤਨ ਕਾਲੀ ਹੈ, ਇਹਨੂੰ ਗ੍ਰਿਫਤਾਰ ਕੀਤਾ।
ਇਹ ਫਿਰੋਜ਼ਪੁਰ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਜਾਂ ਆਸ-ਪਾਸ ਦਾ?
ਹਾਂਜੀ, ਇਹ ਇੱਥੇ ਨੇੜੇ ਪਿੰਡ ਹੈ ਬਦਨੀ ਜੈਮਲ ਸਿੰਘ ਪਿੰਡ ਦਾ, ਤੇ ਪਰ ਇੱਥੇ ਹੀ ਪਟਿਆਲੀ ਬਸਤੀ 'ਚ ਹੀ ਰਹਿੰਦਾ ਸੀ ਪਿਛਲੇ ਕਾਫੀ ਸਮੇਂ ਤੋਂ।
ਬਦਨੀ ਜਾਮਲ।